Ammy ਤੇ Sonam ਐ ਲੱਗਦਾ ਜਿਵੇਂ Dharmendra ਤੇ Hema Malini ਤੁਰੇ ਫਿਰਦੇ ਆ। ਇਹ ਸੱਚ ਹੈ। ਇਹੋ ਜਿਹਾ ਐਕਟਰ ਤੇ ਇਹੋ ਜਿਹੀ ਕੁੜੀ ਨਹੀਂ ਸਕਰੀਨ ਤੇ ਪੈਦਾ ਹੋ ਸਕਦੀ ਹੈ। ਪੰਜਾਬੀ ਵਾਸਤੇ ਬਹੁਤ ਵੱਡੀ ਗੱਲ ਹੈ। ਮੇਰੀ ਇਹ ਜਵਾਨੀ ਦੇ ਵਿੱਚ ਮੈਨੂੰ ਐਸੇ ਜਵਾਨ ਐਕਟਰ ਨਾਲ ਕੰਮ ਕਰਨਾ ਪੈ ਰਿਹਾ। ਉਹ ਬੋਲ ਕੁੜੀਏ, ਇੱਥੇ ਆ ਕੇ ਬੋਲ, ਇੱਥੇ ਆ, ਨਹੀਂ ਉਰੇ ਆ ਜਾ। ਹਾਂ, ਮੈਂ ਤਾਂ ਜੀ ਗੱਲਾਂ ਤਿੰਨ ਚਾਰ ਕਹਿਣੀ ਹੈ। ਪਹਿਲੀ ਗੱਲ ਇਹ ਹੈ ਵੀ Ammy ਤੇ Sonam ਐ ਲੱਗਦਾ ਜਿਵੇਂ Dharmendra ਤੇ Hema Malini ਤੁਰੇ ਫਿਰਦੇ ਆ। ਇਹ ਸੱਚ ਹੈ। ਇਹ ਮੈਂ ਨਾ ਗੱਲ ਨਹੀਂ ਕਰਦਾ ਹੁੰਦਾ ਬਈ ਐਵੇਂ ਗੱਲ ਕਰਤੀ ਤੇ ਕਿਸੇ ਨੂੰ ਪੰਪ ਤਾ। ਇਹੋ ਜਿਹਾ ਐਕਟਰ ਤੇ ਇਹੋ ਜਿਹੀ ਕੁੜੀ ਨਹੀਂ ਸਕਰੀਨ ਤੇ ਪੈਦਾ ਹੋ ਸਕਦੀ ਹੈ। ਪੰਜਾਬੀ ਵਾਸਤੇ ਬਹੁਤ ਵੱਡੀ ਗੱਲ ਹੈ। ਦੂਜੀ ਗੱਲ ਬਈ, ਮੈਂ ਹਜੇ ਕਲਾਕਾਰ ਨਾਲ ਕੰਮ ਕਰ, ਓਏ ਗੱਲ ਸੁਣ ਮੇਰੀ ਬਾਬਾ, ਮੈਂ ਬੜਾ ਸ਼ੁਕਰਗੁਜ਼ਾਰ ਹਾਂ ਕਿ ਐਸੀ ਜਵਾਨੀ ਦੇ ਵਿੱਚ, ਮੇਰੀ ਇਹ ਜਵਾਨੀ ਦੇ ਵਿੱਚ ਮੈਨੂੰ ਐਸੇ ਜਵਾਨ ਐਕਟਰ ਨਾਲ ਕੰਮ ਕਰਨਾ ਪੈ ਰਿਹਾ। ਦੂਜੀ ਗੱਲ, ਆ ਵੀ ਮੇਰੀ ਹੀਰੋਇਨ ਹੈ, ਕੋਈ ਐਸੀ ਗੱਲ ਨਹੀਂ ਹੈ, ਕਹਿੰਦੇ ਮੰਮੀ ਹੈ। ਅੱਛਾ, ਜਿਹੜੀ ਸਭ ਤੋਂ ਕਮਾਲ ਦੀ ਗੱਲ ਹੈ, ਬੜੀਆਂ ਫਿਲਮਾਂ ਕੀਤੀਆਂ, ਇਹੋ ਜਿਹਾ ਪ੍ਰੋਡਿਊਸਰ ਨਹੀਂ ਟੱਕਰਿਆ, ਇੰਨਾ ਵਧੀਆ ਬੰਦਾ। ਲਾ ਮੈਂ ਕਮਾਲ ਦੀ ਗੱਲ, ਸੁਣਿਓ, ਸੁਣਿਓ, ਸੁਣਿਓ ਗੱਲ। ਮੇਰੀ ਪੇਮੈਂਟ ਮੈਨੂੰ ਪਤਾ ਨਹੀਂ ਆ ਗਈ ਹੋਊਗੀ, ਕਦੇ ਇਹੋ ਜਿਹਾ ਪ੍ਰੋਡਿਊਸਰ ਸੁਣਿਆ ਨਹੀਂ ਤੁਸੀਂ। ਮੈਂ ਭੁੱਲ ਭੱਲ ਗਿਆ ਭਾਈ। ਤੇ ਮੈਨੂੰ ਫੋਨ ਆਇਆ ਪਵਨ ਜੀ ਦਾ, ਕਹਿੰਦੇ ਯੋਗਰਾਜ ਜੀ ਤੁਹਾਡੀ ਪੇਮੈਂਟ ਆ ਰਹੀ ਹੈ। ਮੈਂ ਬੜਾ ਡਾਂਟਿਆ ਸਾਰਿਆਂ ਨੂੰ ਵੀ Yograj Singh ਦੀ ਪੇਮੈਂਟ ਕਿਉਂ ਨਹੀਂ ਗਈ। ਇਹ ਪਹਿਲੀ ਵਾਰੀ 52 ਸਾਲਾਂ 'ਚ ਮੈਨੂੰ ਇੱਕ ਐਸਾ ਸ਼ਖਸ ਆ, this son of mine, ਜਿਹਨੇ ਮੈਨੂੰ ਯਾਦ ਕਰਾਇਆ ਤੇ ਮੇਰੀ ਪੇਮੈਂਟ ਭੇਜੀ। ਇਹ ਪੰਜਾਬੀ ਇੰਡਸਟਰੀ ਤੇ ਸਾਰੀ ਇੰਡਸਟਰੀ ਅਜੂਬਾ। ਗੱਲ ਪੈਸੇ ਦੀ ਨਹੀਂ, ਗੱਲ ਇੱਕ ਆਨਰ ਦੀ ਹੈ। ਤੇ ਬਾਕੀ ਆਹ ਡਾਰਲਿੰਗ ਹੈ ਨਾ ਜਿਹੜਾ, ਇਹ ਨਾ ਮੈਂ ਬੜਾ ਹੀ ਫੈਨ ਹਾਂ। And these kind of characters, I'm so happy. Thank you so much ਤੁਹਾਡੇ ਪ੍ਰੈਸ ਵਾਲਿਆਂ ਦਾ। ਐਸੀ ਵਧੀਆ ਫਿਲਮ ਮੇਰਾ ਖਿਆਲ ਬਹੁਤ ਹੀ ਘੱਟ ਬਣਦੀ ਹੈ। ਔਰ Ammy ਨੂੰ ਦੇਖ ਕੇ ਤਾਂ ਹਮੇਸ਼ਾ ਮੈਨੂੰ ਇਹੀ ਲੱਗਦਾ, हम भी कभी ऐसे थे। ਵਾਹ ਵਾਹ। God bless you all. Love you. Love you all. Ammy ਤੇ Sonam ਐ ਲੱਗਦਾ ਜਿਵੇਂ Dharmendra ਤੇ Hema Malini ਤੁਰੇ ਫਿਰਦੇ ਆ। ਇਹ ਸੱਚ ਹੈ। ਇਹੋ ਜਿਹਾ ਐਕਟਰ ਤੇ ਇਹੋ ਜਿਹੀ ਕੁੜੀ ਨਹੀਂ ਸਕਰੀਨ ਤੇ ਪੈਦਾ ਹੋ ਸਕਦੀ ਹੈ। ਪੰਜਾਬੀ ਵਾਸਤੇ ਬਹੁਤ ਵੱਡੀ ਗੱਲ ਹੈ। ਮੇਰੀ ਇਹ ਜਵਾਨੀ ਦੇ ਵਿੱਚ ਮੈਨੂੰ ਐਸੇ ਜਵਾਨ ਐਕਟਰ ਨਾਲ ਕੰਮ ਕਰਨਾ ਪੈ ਰਿਹਾ। ਉਹ ਬੋਲ ਕੁੜੀਏ, ਇੱਥੇ ਆ ਕੇ ਬੋਲ, ਇੱਥੇ ਆ, ਨਹੀਂ ਉਰੇ ਆ ਜਾ। ਹਾਂ, ਮੈਂ ਤਾਂ ਜੀ ਗੱਲਾਂ ਤਿੰਨ ਚਾਰ ਕਹਿਣੀ ਹੈ। ਪਹਿਲੀ ਗੱਲ ਇਹ ਹੈ ਵੀ Ammy ਤੇ Sonam ਐ ਲੱਗਦਾ ਜਿਵੇਂ Dharmendra ਤੇ Hema Malini ਤੁਰੇ ਫਿਰਦੇ ਆ। ਇਹ ਸੱਚ ਹੈ। ਇਹ ਮੈਂ ਨਾ ਗੱਲ ਨਹੀਂ ਕਰਦਾ ਹੁੰਦਾ ਬਈ ਐਵੇਂ ਗੱਲ ਕਰਤੀ ਤੇ ਕਿਸੇ ਨੂੰ ਪੰਪ ਤਾ। ਇਹੋ ਜਿਹਾ ਐਕਟਰ ਤੇ ਇਹੋ ਜਿਹੀ ਕੁੜੀ ਨਹੀਂ ਸਕਰੀਨ ਤੇ ਪੈਦਾ ਹੋ ਸਕਦੀ ਹੈ। ਪੰਜਾਬੀ ਵਾਸਤੇ ਬਹੁਤ ਵੱਡੀ ਗੱਲ ਹੈ। ਦੂਜੀ ਗੱਲ ਬਈ, ਮੈਂ ਹਜੇ ਕਲਾਕਾਰ ਨਾਲ ਕੰਮ ਕਰ, ਓਏ ਗੱਲ ਸੁਣ ਮੇਰੀ ਬਾਬਾ।
ਮੈਂ ਬੜਾ ਸ਼ੁਕਰਗੁਜ਼ਾਰ ਹਾਂ ਕਿ ਐਸੀ ਜਵਾਨੀ ਦੇ ਵਿੱਚ, ਮੇਰੀ ਇਹ ਜਵਾਨੀ ਦੇ ਵਿੱਚ ਮੈਨੂੰ ਐਸੇ ਜਵਾਨ ਐਕਟਰ ਨਾਲ ਕੰਮ ਕਰਨਾ ਪੈ ਰਿਹਾ। ਦੂਜੀ ਗੱਲ, ਆ ਵੀ ਮੇਰੀ ਹੀਰੋ ਨੇ, ਕੋਈ ਐਸੀ ਗੱਲ ਨਹੀਂ ਹੈ, ਕਹਿੰਦੇ ਮੰਮੀ ਹੈ। ਅੱਛਾ, ਜਿਹੜੀ ਸਭ ਤੋਂ ਕਮਾਲ ਦੀ ਗੱਲ ਹੈ, ਬੜੀਆਂ ਫਿਲਮਾਂ ਕੀਤੀਆਂ, ਇਹੋ ਜਿਹਾ ਪ੍ਰੋਡਿਊਸਰ ਨਹੀਂ ਟੱਕਰਿਆ, ਇੰਨਾ ਵਧੀਆ ਬੰਦਾ। ਲਾ ਮੈਂ ਕਮਾਲ ਦੀ ਗੱਲ, ਸੁਣਿਓ, ਸੁਣਿਓ, ਸੁਣਿਓ ਗੱਲ। ਮੇਰੀ ਪੇਮੈਂਟ ਮੈਨੂੰ ਪਤਾ ਨਹੀਂ ਆ ਗਈ ਹੋਊਗੀ, ਕਦੇ ਇਹੋ ਜਿਹਾ ਪ੍ਰੋਡਿਊਸਰ ਸੁਣਿਆ ਨਹੀਂ ਤੁਸੀਂ। ਮੈਂ ਭੁੱਲ ਭੱਲ ਗਿਆ ਭਾਈ। ਤੇ ਮੈਨੂੰ ਫੋਨ ਆਇਆ ਪਵਨ ਜੀ ਦਾ, ਕਹਿੰਦੇ ਯੋਗਰਾਜ ਜੀ ਤੁਹਾਡੀ ਪੇਮੈਂਟ ਆ ਰਹੀ ਹੈ। ਮੈਂ ਬੜਾ ਡਾਂਟਿਆ ਸਾਰਿਆਂ ਨੂੰ ਵੀ Yograj Singh ਦੀ ਪੇਮੈਂਟ ਕਿਉਂ ਨਹੀਂ ਗਈ। ਇਹ ਪਹਿਲੀ ਵਾਰੀ 52 ਸਾਲਾਂ 'ਚ ਮੈਨੂੰ ਇੱਕ ਐਸਾ ਸ਼ਖਸ ਆ, this son of mine, ਜਿਹਨੇ ਮੈਨੂੰ ਯਾਦ ਕਰਾਇਆ ਤੇ ਮੇਰੀ ਪੇਮੈਂਟ ਭੇਜੀ। ਇਹ ਪੰਜਾਬੀ ਇੰਡਸਟਰੀ ਤੇ ਸਾਰੀ ਇੰਡਸਟਰੀ ਅਜੂਬਾ। ਗੱਲ ਪੈਸੇ ਦੀ ਨਹੀਂ, ਗੱਲ ਇੱਕ ਆਨਰ ਦੀ ਹੈ। ਤੇ ਬਾਕੀ ਆਹ ਡਾਰਲਿੰਗ ਹੈ ਨਾ ਜਿਹੜਾ, ਇਹ ਨਾ ਮੈਂ ਬੜਾ ਹੀ ਫੈਨ ਹਾਂ। And these kind of characters, I am so happy. Thank you so much ਤੁਹਾਡੇ ਪ੍ਰੈਸ ਵਾਲਿਆਂ ਦਾ। ਐਸੀ ਵਧੀਆ ਫਿਲਮ ਮੇਰਾ ਖਿਆਲ ਬਹੁਤ ਹੀ ਘੱਟ ਬਣਦੀ ਹੈ। ਔਰ Ammy ਨੂੰ ਦੇਖ ਕੇ ਤਾਂ ਹਮੇਸ਼ਾ ਮੈਨੂੰ ਇਹੀ ਲੱਗਦਾ, ਹਮ ਵੀ ਕਭੀ ਐਸੇ ਥੇ। ਵਾਹ ਵਾਹ। God bless you all. Love you, love you all.
Thank you guys.